ਇਹਨਾਂ ਨੂੰ ਜਾਣਾ ਚਾਹੀਦਾ ਸੀ, ਪੁਲਿਸ ਪ੍ਰਸ਼ਾਸਨ ਕੋਲ ਜਾਣਾ ਚਾਹੀਦਾ ਸੀ, ਕੋਰਟਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਪਰ ਤੁਹਾਡੇ ਤੇ ਉਮੀਦ ਕਿਉਂ ਆ?
ਕੋਈ ਲੱਖਾਂ ਕਰੋੜਾਂ ਰੁਪਈਏ ਕਢਾ ਤਾ ਭਾਨੇ ਉਹਨਾਂ ਨੇ। ਜਿਹੜਾ ਕੰਮ ਪੁਲਿਸ ਨੂੰ ਕਰਨਾ ਸੀਗਾ, ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਸੀਗਾ, ਹੈ ਨਾ, ਠੀਕ ਹੈ, ਉਹ ਕੰਮ ਬਾਈ ਹੁਣੀ ਕਰ ਰਹੇ ਨੇ। ਚਾਹੇ ਤਾਂ ਪੰਜਾਬ ਨੂੰ ਖਤਮ ਕਰਨਾ ਹੈ ਨਾ, ਇਹ ਹੈ ਵੀ ਇਹ ਖਤਮ ਹੀ ਹੋ ਜੇ ਸੂਬਾ, ਹੈ ਨਾ, ਇਹ ਲੋਕ ਰਹਿਣ ਹੀ ਨਾ, ਹੈ ਨਾ, ਜਿਹੜੇ ਪੱਗਾਂ ਵਾਲੇ ਦਾੜੇ ਜਿਹਦੇ ਪੈਸੇ ਮਰ ਜਾਂਦੇ ਨੇ ਨਾ 35-40 ਲੱਖ ਰੁਪਏ, ਘਰ 'ਚ ਬਿਮਾਰੀ ਲੱਗ ਜਾਂਦੀ ਹੈ ਬਾਈ, ਪਰ ਘਰ 'ਚ ਰੋਟੀ ਨਹੀਂ ਪੱਕਦੀ, ਹੈ ਨਾ। ਪਤਾ ਕੀ ਧਮਕੀਆਂ ਦਿੰਦੇ ਨੇ ਉੱਥੇ, ਗੁੰਡਾਗਰਦੀ ਕਰਦੇ ਨੇ, ਥਾਣੇ 'ਚ ਵਗ ਜਾਓ, FIR ਕਰਾ ਲਓ, ਇਹ ਕਰ ਲਓ, ਐਸੇ ਕਰ ਲਓ, ਵੈਸੇ ਕਰ ਲਓ। ਥਾਣੇ ਵਾਲਾ ਪਤਾ ਕੀ ਕਹਿੰਦਾ, ਸਾਨੂੰ ਪੁੱਛ ਕੇ ਦਿੱਤੇ ਜੀ ਪੈਸੇ।
ਅੱਗੇ ਫਿਰ ਸਰਕਾਰ ਦਾ ਵੀ ਰਵੱਈਆ ਹੁੰਦਾ ਵੀ ਸੜਕਾਂ ਨਾ ਘੇਰ ਲਿਓ, ਤੁਸੀਂ ਲੋਕਾਂ ਨੂੰ ਤੰਗ ਕਰਦੇ ਹੋ, ਪਰੇਸ਼ਾਨ ਕਰਦੇ ਹੋ, ਡੰਡਾ ਵੀ ਬਹੁਤ ਘੁੰਮਣਾ ਅੱਗੇ।
ਫਿਰ ਆਪਾਂ ਪਹਿਲਾਂ ਕਿਹੜਾ ਡਰੇ ਆ ਬਾਈ, ਚੱਡੇ ਤੱਕ ਤਾਂ ਪੜਵਾ ਲਏ ਇਸ ਅਖਾੜੇ ਦੇ ਅੰਦਰ, ਹੈ ਨਾ। ਪਹਿਲੇ ਅੰਦੋਲਨ 'ਚ ਵੀ 26 ਪਰਚੇ ਸੀਗੇ, ਇਸ ਅੰਦੋਲਨ 'ਚ ਵੀ 16 ਪਰਚੇ ਪਵਾਏ ਸੀਗੇ, ਹੈ ਨਾ। NSA ਤੱਕ ਲੱਗੀ ਹੈ, ਚਾਹੇ NSA ਇੱਕ ਦਿਨ ਰਹੀ ਹੈ ਸਾਡੇ ਤੇ। ਇੰਨੀ ਪੁਲਿਸ ਚੜ੍ਹ ਕੇ ਆਉਂਦੀ ਹੈ ਨਾ ਘਰੇ ਵੀ ਪੁੱਛੋ ਨਾ ਕੁਝ। ਇਸ ਅੰਦੋਲਨ 'ਚ 15 ਦਿਨ ਮੈਂ ਆਪਣੇ ਘਰ ਦਾ ਜਿੰਦਾ ਲਵਾ ਕੇ ਰੱਖਿਆ। ਕਾਂਗਰਸੀ ਬਦਲ ਲਈ, ਅਕਾਲੀ ਦਲ ਬਦਲ ਲਿਆ, ਹੁਣ ਆਮ ਆਦਮੀ ਪਾਰਟੀ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਨੇ, ਇਹਨਾਂ ਤੇ ਵੀ ਵਿਸ਼ਵਾਸ ਕਰਕੇ ਦੇਖ ਲਿਆ। ਹੁਣ ਭਾਈ ਨਿਕਲਦਾ ਹੀ ਨਹੀਂ ਕੋਈ, ਹੈ ਨਾ। ਸਿਸਟਮ ਐਵੇਂ ਦਾ ਹੋ ਗਿਆ, ਜਿਹੜਾ ਇਹਦੇ ਸਿਸਟਮ 'ਚ ਵੜਦਾ ਸਾਰੇ ਦੇ ਸਾਰੇ ਕਰਪਟ ਹੋ ਜਾਂਦੇ ਨੇ, ਹੈ ਨਾ। ਜਦੋਂ ਇਹ ਪਿੰਡਾਂ 'ਚ ਆਉਂਦੇ ਨੇ ਨਾ, ਇਹਨਾਂ ਨੂੰ ਕੁਐਸਚਨ ਕਰਨੇ ਸਟਾਰਟ ਕਰੋ ਵੀ ਇਹਨਾਂ ਨੂੰ ਜਿੱਦਣ ਇਹ ਲੋਕ ਕੁਐਸਚਨ ਕਰਨ ਲੱਗ ਗਏ ਨਾ ਇਹਨਾਂ ਨੂੰ MLAਆਂ ਤੋਂ, ਹੈ ਨਾ, ਹੁਣ ਸਾਡੇ ਵਾਲੇ ਕੀ ਕਰਨਗੇ, ਨਾਲੀਆਂ ਦੇ ਦਿਓ ਜੀ, ਗਲੀਆਂ ਦੇ ਦਿਓ ਜੀ। ਠੀਕ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਹੈ ਨਾ, ਭਾਈ ਅੰਮ੍ਰਿਤਪਾਲ ਮਹਿਰੋਂ ਦਾ ਵੀ ਡਟ ਕੇ ਸਾਥ ਦਿੱਤਾ, ਹੈ ਨਾ। ਮੈਨੂੰ ਬਹੁਤ ਫਖਰ ਮਹਿਸੂਸ ਹੁੰਦਾ ਜਦੋਂ ਮੈਂ ਆਪਣੀ ਕੌਮ ਦੇ ਇਹਨਾਂ ਦੇ ਨਾਲ ਖੜਦਾ। ਮੈਂ ਤਾਂ ਉਹਦੇ ਨਾਲ ਵੀ ਖੜੂੰਗਾ ਜਿਹੜਾ ਇੱਕ ਵੀ ਸਟੈਪ ਪੰਜਾਬ ਨੂੰ ਬਚਾਉਣ ਲਈ ਤੁਰੂਗਾ। ਹੁਣ ਲਾ ਲਓ ਭਾਈ ਅੰਮ੍ਰਿਤਪਾਲ ਖਾਲਸਾ ਦੀ ਗੱਲ ਕਰਦੇ ਆ ਨਾ, ਜਿਹੜੇ ਡਿਬਰੂਗੜ੍ਹ ਪਏ ਨੇ, ਉਹਨਾਂ ਦਾ ਭੰਡੀ ਪ੍ਰਚਾਰ ਚੱਲ ਰਿਹਾ। ਕੌਣ ਕਰ ਰਹੇ ਨੇ? ਸਾਡੇ ਵਾਲੇ ਤਾਂ ਕਰ ਰਹੇ ਨੇ, ਕੋਈ ਬਿਹਾਰ ਵਾਲੇ ਥੋੜ੍ਹੀ ਕਰ ਰਹੇ ਨੇ। ਕੁਆਂਟੀਟੀ ਤਾਂ ਵੱਧ ਗਈ ਬਹੁਤ ਜ਼ਿਆਦਾ, ਕੁਆਲਿਟੀ ਘਟ ਗਈ ਕੌਮ ਦੇ ਅੰਦਰ, ਹੈ ਨਾ। ਅਸੀਂ ਤਾਂ ਪੁਰਾਣੇ ਧਰਨੇ ਦੇ ਜੁੜੇ ਹੋਏ ਹਾਂ ਦਿੱਲੀ ਟਾਈਮ ਦੇ।
ਸੋ ਇਸ ਸਮੇਂ ਅੰਬ ਸਾਹਿਬ ਵਿਖੇ ਖੜੇ ਆ, ਜਿੱਥੇ ਕਿ ਅੱਜ ਉਹ ਲੋਕ ਇਕੱਠੇ ਹੋਏ ਜਿਹੜੇ ਠੱਗੇ ਗਏ ਆ ਏਜੰਟਾਂ ਦੇ ਵੱਲੋਂ, ਇਮੀਗ੍ਰੇਸ਼ਨ ਏਜੰਟਸ ਦੇ ਵੱਲੋਂ। ਸੋ ਉਹਨਾਂ ਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਲੋਕ ਆਏ ਆ। ਸਾਡੇ ਨਾਲ ਨਵਦੀਪ ਸਿੰਘ ਆ। ਬਾਈ, ਕਿਵੇਂ ਦੇਖਦੇ ਹੋ, ਅੱਜ ਤੁਸੀਂ ਆਏ ਹੋ ਇਹਨਾਂ ਲੋਕਾਂ ਦੀ ਆਵਾਜ਼ ਦੇ ਉੱਤੇ, ਪਰ ਇਹਨਾਂ ਨੂੰ ਜਾਣਾ ਚਾਹੀਦਾ ਸੀ, ਪੁਲਿਸ ਪ੍ਰਸ਼ਾਸਨ ਕੋਲ ਜਾਣਾ ਚਾਹੀਦਾ ਸੀ, ਕੋਰਟਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਪਰ ਤੁਹਾਡੇ ਤੇ ਉਮੀਦ ਕਿਉਂ ਆ?
ਦੇਖੋ ਬਾਈ ਨਾ, ਡਿਊਟੀਆਂ ਲੱਗਦੀਆਂ ਨੇ, ਹੈ ਨਾ, ਪਰਮਾਤਮਾ ਵੱਲੋਂ ਵੀ ਭਾਈ ਵੀ ਤੁਸੀਂ ਥੋੜ੍ਹੀ ਜਿਹੀ ਲੜਾਈ ਨੂੰ ਅੱਗੇ ਹੋ ਕੇ ਲੜੋ, ਹੈ ਨਾ। ਜਿਵੇਂ ਸਾਡੀ ਖੇਤੀ ਵਾਲੇ ਅਖਾੜੇ 'ਚ ਹੈ ਨਾ, ਅਸੀਂ ਖੇਤੀ ਪਿੱਛੇ ਜਿੰਨੀ ਕੁ ਲੜਾਈ ਲੜਨ ਜੋਗੇ ਹੈਗੇ ਆਪਾਂ ਲੜਦੇ ਹਾਂ। ਅਤੇ ਜਿਵੇਂ ਭਾਨੇ ਬਾਈ ਹੁਣੀ ਏਜੰਟਾਂ ਦਾ ਜਿਹੜਾ ਮਾਫੀਆ ਉਹਦੇ ਖਿਲਾਫ ਲੜਦੇ, ਅਸੀਂ ਤਾਂ ਸਾਥ ਦਿੰਦੇ ਹਾਂ ਭਰਾਵਾਂ ਦਾ, ਠੀਕ ਹੈ। ਹੁਣ ਜੇ ਆਪਾਂ ਸਾਡੇ 'ਤੇ ਮੁਸੀਬਤ ਆਈ, ਭਾਨੇ ਹੁਣੀ ਸਾਡੇ ਨਾਲ ਖੜ੍ਹੇ ਸੀਗੇ, ਹੈ ਨਾ, ਡਟ ਕੇ ਪੂਰੇ, ਹੈ ਨਾ, ਸਾਨੂੰ ਜੇਲ੍ਹਾਂ 'ਚੋਂ ਬਾਹਰ ਕਢਾਇਆ, ਹੈ ਨਾ। ਸਾਰੇ ਬਾਈ ਖੜ੍ਹੇ, ਸਾਰਾ ਪੰਜਾਬ ਹੀ ਖੜ੍ਹੇ ਸੀ, ਤਾਂ ਲੋਕਾਂ ਦੀ ਦੇਣ ਆ, ਨਹੀਂ ਤਾਂ ਭਾਈ 3 ਸਾਲ ਦਾ 16 ਕੇਸਾਂ ਦੀ ਜ਼ਮਾਨਤ ਕਰਾਉਣ 'ਚ ਲੰਘ ਜਾਣੀ ਸੀ ਮੇਰੇ।
ਤੇ ਆਪਾਂ ਇੱਕ ਦੂਜੇ ਦਾ ਸਾਥ ਦਿੰਨੇ ਆ, ਹੈ ਨਾ। ਲੋਕਾਂ ਨੂੰ ਉਮੀਦ ਇਹ ਆ ਵੀ ਭਾਈ ਇਹਨਾਂ ਨੇ ਹੰਢਾਇਆ ਹੋਇਆ, ਠੀਕ ਆ, ਇਹ ਲੜ ਵੀ ਪੈਂਦੇ ਨੇ, ਹੈ ਨਾ, ਪਰਚੇ ਵੀ ਝੱਲ ਲੈਂਦੇ ਨੇ, ਜੇਲ੍ਹਾਂ ਦਾ ਵੀ ਡਰ ਨਹੀਂ ਰੱਖਦੇ, ਕੇਸਾਂ ਦਾ ਵੀ ਡਰ ਨਹੀਂ ਰੱਖਦੇ, ਹੈ ਨਾ, ਵੀ ਇਹ ਸਾਡਾ ਮਸਲਾ ਹੱਲ ਕਰ ਦੇਣਗੇ, ਹੈ ਨਾ। ਅਰੇ ਹੋ ਵੀ ਰਹੇ ਨੇ ਮਸਲੇ ਹੱਲ, ਕੋਈ ਲੱਖਾਂ ਕਰੋੜਾਂ ਰੁਪਈਆ ਕਢਾਤਾ ਬਾਨੇ ਉਹਨਾਂ ਨੇ ਬਈ ਜਿਹੜਾ ਫਸਿਆ ਹੋਇਆ ਸੀ ਏਜੰਟਾਂ ਦੇ ਅੰਦਰ, ਹੈ ਨਾ। ਜਿਹੜਾ ਕੰਮ ਪੁਲਿਸ ਨੂੰ ਕਰਨਾ ਸੀਗਾ, ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਸੀਗਾ, ਹੈ ਨਾ, ਠੀਕ ਹੈ, ਉਹ ਕੰਮ ਬਾਈ ਹੁਣੀ ਕਰ ਰਹੇ ਨੇ।
ਇਹ ਕਮੀ ਕਿੱਥੇ ਹੈ ਬਾਈ? ਪੁਲਿਸ ਪ੍ਰਸ਼ਾਸਨ ਆਪਣਾ ਕੰਮ ਨਹੀਂ ਕਰ ਰਿਹਾ ਜਾਂ ਲੋਕ ਇਹ ਪੁਲਿਸ ਕੋਲ ਨਹੀਂ ਜਾਂਦੇ? ਕਮੀ ਕਿੱਥੇ ਹੋ ਕੇ ਹੁੰਦਾ ਕਿਉਂ ਨਹੀਂ ਫਿਰ ਉੱਧਰ ਕਿਉਂ ਨਹੀਂ ਚੱਲਦਾ ਕੰਮ?
ਗੱਲ ਪਤਾ ਕੀ ਆ, ਦੇਖੋ ਅਸੀਂ ਪਹਿਲਾਂ ਅਸੀਂ ਤਾਂ ਕਹਿੰਦੇ ਹੁੰਦੇ ਵੀ ਅਸੀਂ ਆਪ, ਹੁਣ ਕਹਿੰਦੇ ਏਜੰਟਾਂ ਕੋਲ ਕਹਿੰਦੇ ਆਪ ਜਾਂਦੇ ਨੇ ਲੋਕ, ਹੈ ਨਾ। ਯਾਰ ਜੇ ਇੱਥੇ ਕੰਮ ਹੋਵੇ, ਹੈ, ਚਾਈਨਾ ਤਾਂ ਸਾਡੇ ਨੇੜੇ ਦੀ ਕੰਟਰੀ ਆ, ਅਸੀਂ ਉੱਥੇ ਸੁਣਿਆ ਵੀ 70,000 ਰੁਪਈਆ ਪਰ ਵਿਅਕਤੀ ਆਏ ਆ ਉੱਥੇ। ਜੇ ਉਹ ਸਾਰਾ ਸਮਾਨ ਮੇਰੇ ਖਿਆਲ ਤੇ ਚਾਈਨਾ ਦਾ ਹੀ ਬਣ ਕੇ ਆ ਰਿਹਾ, ਸੋ ਮੈਂ ਕਿ ਤੁਸੀਂ ਚਾਈਨਾ ਦਾ ਹੀ ਨਾ ਲੈ ਰਹੇ ਹੋ, ਹੈ ਨਾ। ਉਹਨਾਂ ਨੇ ਆਪਣੇ ਲੋਕਾਂ ਨੂੰ ਕੰਮ ਦਿੱਤਾ, ਉਹਨਾਂ ਦੇ ਦਿਮਾਗ ਦਾ ਯੂਜ਼ ਕੀਤਾ, ਹੈ ਨਾ। ਜਿਹੜਾ ਪੰਜਾਬ ਆ ਨਾ ਬਾਈ, ਪੰਜਾਬ ਹੁਣ ਲਾ ਲਓ ਸਾਡੇ ਬੱਚੇ ਨੇ ਜਿਹੜੇ, ਹੈ ਨਾ, ਉਹ 10ਵੀਂ ਕਰਕੇ ਪੰਜਾਬੀ 'ਚ ਪੜ੍ਹਦੇ ਹਾਂ ਆਪਾਂ, ਹੈ ਨਾ, ਤੇ ਆਈਲੈਟਸ ਦਾ ਪੇਪਰ ਪਾਸ ਕਰ ਦਿੰਦੇ ਨੇ। ਛੋਟੀ ਮੋਟੀ ਗੱਲ ਨਹੀਂ ਹੈਗੀ, ਬਹੁਤ ਆਖਰੀ ਬੰਦਾ, ਹੈ ਨਾ, ਬਹੁਤ ਵੱਡੀ ਗੱਲ ਹੁੰਦੀ ਹੈ, ਹੈ ਨਾ।
ਆਖਰੀ ਮੰਜ਼ਿਲ ਇਹੀ ਹੁੰਦੀ ਹੈ ਵੈਸੇ।
ਤੇ ਖੇਤੀ ਕਰਦੇ ਹਾਂ ਅਸੀਂ, ਹੈ ਨਾ, ਜਿਵੇਂ ਅਸੀਂ ਜਾਪਾਨ ਦੀ ਖੇਤੀ ਦੇਖਦੇ ਹਾਂ, ਉੱਥੇ ਨਵੇਂ ਨਵੇਂ ਸੰਦਾਂ ਦੀ ਵੀਡੀਓ ਆ ਜਾਂਦੀ ਹੈ ਨਾ, ਇੰਪਲੀਮੈਂਟਸ ਦੀ, ਹੈ ਨਾ। ਪੰਜਾਬ 'ਚੋਂ 6 ਮਹੀਨੇ 'ਚ ਤਿਆਰ ਹੋ ਗਏ, 1-1.5 ਸਾਲ 'ਚ ਤਾਂ ਖੇਤਾਂ ਦੇ ਅੰਦਰ ਹੁੰਦਾ ਬਾਈ। ਕਿੰਨਾ ਦਿਮਾਗ ਹੈ ਨਾ ਲੋਕਾਂ ਕੋਲ, ਬਹੁਤ ਦਿਮਾਗ ਆ, ਪਰ ਇਸ ਦਿਮਾਗ ਨੂੰ ਨਾ, ਇਸ ਇਨੋਵੇਸ਼ਨ ਵਾਲੇ ਸਿਸਟਮ ਨੂੰ, ਇਨਵੈਂਟਰ ਵਾਲੇ ਸਿਸਟਮ ਨੂੰ ਯੂਜ਼ ਨਹੀਂ ਇਹਨਾਂ ਨੇ ਕਰਿਆ ਵਧੀਆ ਤਰੀਕੇ ਨਾਲ, ਹੈ ਨਾ। ਵੀ ਚਾਹੇ ਤਾਂ ਪੰਜਾਬ ਨੂੰ ਖਤਮ ਕਰਨਾ ਹੈ ਨਾ, ਇਹ ਹੈ ਵੀ ਇਹ ਖਤਮ ਹੀ ਹੋ ਜਾਏ ਸੂਬਾ, ਹੈ ਨਾ, ਇਹ ਲੋਕ ਰਹਿਣ ਹੀ ਨਾ, ਹੈ ਨਾ, ਜਿਹੜੇ ਪੱਗਾਂ ਵਾਲੇ ਦਾੜੀ ਬਹੁਤ ਉਹ ਸਰਕਾਰਾਂ ਦੇ ਪ੍ਰੋਪੋਗੰਡੇ ਨੇ, ਉਹ ਆਪਾਂ ਲੈਦੇ ਵੀ ਡਿਸਕਸ ਕਰ ਸਕਦੇ ਹਾਂ ਇਸ ਚੀਜ਼ ਬਾਰੇ, ਹੈ ਨਾ। ਤੇ ਸਰਕਾਰਾਂ ਨੇ ਯੂਜ਼ ਨਹੀਂ ਕਰਿਆ, ਹੈ ਨਾ। ਹੁਣ ਯਾਰ ਬੰਦਾ ਸੋਚਦਾ ਯਾਰ ਮੇਰਾ ਬੱਚਾ ਸੈੱਟ ਹੋ ਜੇ, ਹੈ ਨਾ। ਹੁਣ ਇੱਕ ਸਾਡੀ ਭੇਡ ਚਾਲ ਬਣੀ ਹੋਈ ਵੀ ਬਾਹਰ ਪਤਾ ਨਹੀਂ ਸਭ ਕੁਝ ਬਾਹਰ ਆ, ਬਾਹਰ ਆ, ਬਾਹਰ। ਉਹ ਭੇਡ ਚਾਲ 'ਚ ਆ ਕੇ ਅਸੀਂ ਵੀ ਸੋਚਦੇ ਹਾਂ ਵੀ ਸਾਡਾ ਬੱਚਾ ਸੈੱਟ ਹੋ ਜੇ, ਭਾਈ ਅਸੀਂ 30-40 ਲੱਖ ਰੁਪਈਆ ਇੱਕ ਏਜੰਟ ਨੂੰ ਦੇ ਦਿੰਦੇ ਹਾਂ ਆਪਣੀ ਸਾਰੀ ਕਿਰਤ ਕਮਾਈ ਦੀ, ਹੈ ਨਾ। ਬੜੇ ਵਿਸ਼ਵਾਸ ਨਾਲ ਜਾਂਦੇ ਅਸੀਂ, ਸਾਡਾ ਕੰਮ ਕਰਾ ਕੇ ਦੇਊਗਾ। ਉਹਦਾ ਫਰਜ਼ ਕੀ ਆ ਵੀ ਭਾਈ ਮੇਰੇ ਕੋਲ ਆਇਆ, ਮੇਰੀ ਦੁਕਾਨਦਾਰੀ ਆ, ਮੈਂ ਤਾਂ ਕੰਮ ਕਰਾ ਕੇ ਦੇਵਾਂ, ਕੰਮ ਨਾ ਹੋਇਆ ਤੇ ਮੈਂ ਪੈਸੇ ਵਾਪਸ ਕਰਾਂ। ਜਾਇਜ਼ ਤਾਂ ਇਹੀ ਆ, ਇਹੀ ਮਤਲਬ ਪ੍ਰਮਾਤਮਾ ਨੂੰ ਜਾਨ ਦੇਣੀ ਆ ਭਾਈ, ਇਹੀ ਜਾਇਜ਼ ਆ, ਠੀਕ ਹੈ। ਜੇ ਤੁਸੀਂ ਕਿਸੇ ਦੇ ਪੈਸੇ ਦੱਬ ਕੇ ਬੈਠ ਜਾਓਗੇ, ਇੱਕ ਤਾਂ ਤੁਸੀਂ ਕਿੰਨੇ ਪਾਪੀ ਹੋ, ਹੈਂ, ਪਾਪ ਦੇ ਹੱਕਦਾਰ ਬਣੋਗੇ। ਜਿਹਦੇ ਪੈਸੇ ਮਰ ਜਾਂਦੇ ਨੇ ਨਾ 35-40 ਲੱਖ ਰੁਪਏ, ਘਰ 'ਚ ਬਿਮਾਰੀ ਲੱਗ ਜਾਂਦੀ ਹੈ ਬਾਈ, BP ਦੀ, ਹੈ, ਪਰ ਘਰ 'ਚ ਰੋਟੀ ਨਹੀਂ ਪੱਕਦੀ, ਹੈ ਨਾ। ਜੇ ਬੱਚੇ ਨੂੰ ਤਾਨੇ ਮਿਹਣੇ ਲੱਗ ਜਾਂਦੇ ਦੇਣ, ਪੈਸੇ ਫਸਾਤੇ, ਨਸ਼ਿਆਂ 'ਚ ਵੜ ਜਾਂਦਾ ਯਾਰ, ਕਿੰਨਾ ਕੁ ਸੁਣੂਗਾ, ਹੈ ਨਾ। ਵੀ ਸਾਡਾ ਤਾਂ ਬਹੁਤ ਨੁਕਸਾਨ ਹੁੰਦਾ ਬਾਈ ਜਿਹਦਾ ਪੈਸਾ ਫਸ ਜਾਂਦਾ ਉਹਦੇ ਅੰਦਰ, ਹੈ ਨਾ। ਫੇਰ ਗੱਲ ਤਾਂ ਇਹ ਸੀਗੀ, ਹੈ ਨਾ, ਏਜੰਟਾਂ ਦੀ, ਭਾਈ ਲੈ ਆ ਫੜੋ ਤੁਹਾਡੇ ਪੈਸੇ, ਤੁਹਾਡਾ ਕੰਮ ਨਹੀਂ ਹੋਇਆ। ਪਤਾ ਕੀ ਧਮਕੀਆਂ ਦਿੰਦੇ ਨੇ ਉੱਥੇ, ਗੁੰਡਾਗਰਦੀ ਕਰਦੇ ਨੇ, ਥਾਣੇ 'ਚ ਵਗ ਜਾਓ, FIR ਕਰਾ ਲਓ, ਇਹ ਕਰ ਲਓ, ਐਸੇ ਕਰ ਲਓ, ਵੈਸੇ ਕਰ ਲਓ। ਹੁਣ ਭਾਈ FIR ਤਾਂ ਸਾਡੇ ਕਹਿਣ ਤੋਂ ਨਹੀਂ ਸੌਖੀ ਜੀ ਹੁੰਦੀ। ਅਸੀਂ ਤਾਂ ਫਿਰ ਵੀ ਜਥੇਬੰਦਕ ਲੋਕ ਆ, 50-100 ਮੁੰਡੇ ਤੁਰਦੇ ਹੋਣਗੇ ਨਾਲ, ਸਾਰੇ ਬਜ਼ੁਰਗ ਵੀ ਤੁਰਦੇ ਆ ਨਾਲ। ਸਾਨੂੰ ਕਈ ਵਾਰ ਧਰਨੇ ਲਾਣੇ ਪੈ ਜਾਂਦੇ ਨੇ FIR ਕਰਾਉਣ ਪਿੱਛੇ ਕਿਸੇ ਜਾਇਜ਼ ਕੰਮ।
FIR ਦਾ ਤਾਂ ਮਤਲਬ ਹੀ ਬਾਈ ਫਸਟ ਇਨਵੈਸਟੀਗੇਸ਼ਨ ਰਿਪੋਰਟ ਹੁੰਦੀ ਹੈ ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ।
ਹਾਂ, ਇਹ ਹੁੰਦੀ ਆ ਫਿਰ, ਹੈ ਨਾ। ਤਾਂ ਜਦੋਂ ਥਾਣੇ 'ਚ ਜਾਊਂਗਾ, ਹਾਂ, ਥਾਣੇ ਵਾਲਾ ਪਤਾ ਕੀ ਕਹਿੰਦਾ, ਸਾਨੂੰ ਪੁੱਛ ਕੇ ਦਿੱਤੇ ਸੀ ਪੈਸੇ।
ਹੈਂ, ਕਿਵੇਂ ਰੋਹ ਮਾਰਦੇ, ਸਾਰੀ ਸੱਚਾਈਆਂ ਗੱਲਾਂ ਸਭ ਨੂੰ ਪਤਾ ਇਸ ਚੀਜ਼ ਦੇ ਬਾਰੇ। ਜੇ ਉੱਥੇ ਹੱਲ ਹੋ ਜੇ, ਇਹਨਾਂ ਨੂੰ ਸਾਡੇ ਕੋਲ ਆਉਣ ਦੀ ਲੋੜ ਕੀ ਆ? ਕੰਮ ਸਿਸਟਮ ਸਹੀ ਨਹੀਂ ਕਰ ਰਿਹਾ, ਠੀਕ ਹੈ। ਇਹ ਫਿਰ ਜਦੋਂ ਸਿਸਟਮ ਕੰਮ ਸਹੀ ਨਹੀਂ ਕਰਦਾ, ਫਿਰ ਜਿਹੜੇ ਸਾਡੇ ਵਰਗੇ ਨੇ ਨਾ, ਜਿਨ੍ਹਾਂ ਦੀ ਪਰਮਾਤਮਾ ਡਿਊਟੀ ਲਾਉਂਦਾ, ਫਿਰ ਉਹ ਅੱਗੇ ਆ ਕੇ ਲੜਾਈ ਨੂੰ ਲੜਦੇ ਨੇ। ਉਸੇ ਲੜਾਈ ਦਾ ਇੱਕ ਹਿੱਸਾ ਅੱਜ ਵੀ ਬਣਿਆ ਇੱਥੇ ਆ ਕੇ, ਹੈ ਨਾ। ਤੇ ਵਾਹਿਗੁਰੂ ਮਿਹਰ ਕਰੂਗਾ ਪੰਜਾਬ, ਕਿਉਂਕਿ ਇਹ ਤਾਂ ਲੋਕ ਕਹਿੰਦੇ ਸਾਨੂੰ ਨਾ ਇਸੇ ਕਰਕੇ ਉਹ ਕਹਿੰਦੇ ਤਾਂ ਹਰਿਆਣੇ ਦੇ ਨੇ, ਇੱਥੇ ਆ ਜਾਂਦੇ ਨੇ ਪੰਜਾਬ 'ਚ, ਹੈ ਨਾ, ਐਵੇਂ ਐਵੇਂ। ਭਾਈ ਅਸੀਂ ਹਰਿਆਣਾ 'ਚ ਵੀ ਬਹੁਤ ਵੱਡੀ ਲੜਾਈ ਲੜਦੇ ਹਾਂ। ਪਹਿਲੇ ਅੰਦੋਲਨ 'ਚ ਵੀ 26 ਪਰਚੇ ਸੀਗੇ, ਇਸ ਅੰਦੋਲਨ 'ਚ ਵੀ 16 ਪਰਚੇ ਪਵਾਏ ਸੀਗੇ, ਹੈ ਨਾ। NSA ਤੱਕ ਲੱਗੀ ਹੈ, ਚਾਹੇ NSA ਇੱਕ ਦਿਨ ਰਹੀ ਹੈ ਸਾਡੇ ਤੇ ਇਹ ਹੁਣ ਦੇ ਅੰਦੋਲਨ 'ਚ, ਹੈ ਨਾ। ਉਹ ਲੋਕਾਂ ਦੇ ਦਬਾਅ ਕਰਕੇ ਹਰਿਆਣਾ ਸਰਕਾਰ ਨੂੰ ਹਟਾਣੀ ਪੈ ਗਈ। ਇੰਨੀ ਪੁਲਿਸ ਚੜ੍ਹ ਕੇ ਆਉਂਦੀ ਹੈ ਨਾ ਘਰੇ ਵੀ ਪੁੱਛੋ ਨਾ ਕੁਝ। ਇਸ ਅੰਦੋਲਨ 'ਚ 15 ਦਿਨ ਮੈਂ ਆਪਣੇ ਘਰ ਦਾ ਜਿੰਦਾ ਲਵਾ ਕੇ ਰੱਖਿਆ, ਠੀਕ ਹੈ, ਵੀ ਮਾਤਾ ਨੂੰ ਤੰਗ ਕਰਦੇ ਸੀਗੇ, ਹੈ ਨਾ। ਵੀ ਅਸੀਂ ਤਾਂ ਹੁਣ ਪਿੱਛੇ ਦੇਖਿਆ ਨੀਲ ਵਿਜ ਘੇਰਿਆ ਸੀਗਾ ਜਦੋਂ ਪਿੱਛੇ ਇਲੈਕਸ਼ਨ ਆਏ ਸੀ, ਸਾਡੇ ਮੁੰਡਿਆਂ ਦੇ ਸਿਰ ਤੱਕ ਪਟੇ ਨੇ, ਹੈ ਨਾ। ਅਸੀਂ ਉੱਥੇ ਵੀ ਬਹੁਤ ਡਟ ਕੇ ਲੜਾਈ ਲੜਦੇ ਹਾਂ, ਪਰ ਸਾਡੀ ਸੋਚ ਇਹ ਨਹੀਂ ਹੈਗੀ ਵੀ ਅਸੀਂ ਹਰਿਆਣੇ ਦੇ ਹਾਂ, ਅਸੀਂ ਮਹਾ ਪੰਜਾਬ ਦੇ ਹਾਂ। ਇਹ ਮਹਾ ਪੰਜਾਬ ਸੀ ਸਾਰੇ ਦਾ ਸਾਰਾ ਪੰਜਾਬ, ਇਹ ਤਾਂ ਸਰਕਾਰਾਂ ਨੇ ਵੰਡਤਾ ਭਾਈ, ਅਸੀਂ ਤਾਂ ਸਾਰੇ ਇੱਕੇ ਖੂਨ ਦੇ ਹਾਂ।
ਜਿੱਦਾਂ ਦਾ ਇਹ ਇਕੱਠ ਸੀ ਨਾ, ਇਦਾਂ ਦੇ ਇਕੱਠਾਂ ਨੂੰ ਲੋਕ ਹੁੱਲੜਬਾਜ਼ਾਂ ਦਾ ਇਕੱਠ ਕਹਿ ਦਿੰਦੇ ਆ, ਨਾ ਸਮਝਾਂ ਦਾ ਇਕੱਠ ਕਹਿ ਦਿੰਦੇ ਆ ਕਿ ਇਹ ਤਾਂ ਹੁਣ ਹੁੜਦੰਗਬਾਜ਼ ਆ ਗਏ, ਇਹਨਾਂ ਦੇ ਸਿਆਣੇ ਬੰਦੇ ਹੀ ਕੋਈ ਹੈ ਨਹੀਂ।
ਫਿਰ ਭਾਈ ਤੁਸੀਂ ਅੱਜ ਜਿਹੜੇ ਸਮਝਦਾਰ ਹੋ ਜ਼ਿਆਦਾ, ਜਿਹਨਾਂ ਨੂੰ ਲੱਗਦਾ ਵੀ ਹੈ ਨਾ ਵੀ ਇਹ ਤਾਂ ਹਟ ਦੂੰਗਾ, ਤੁਸੀਂ ਆ ਕੇ ਹੱਲ ਕਰਾ ਦਿਓ ਭਾਈ ਮਸਲੇ, ਹੈ ਨਾ। ਕਰਾਓ ਤਾਂ ਕੁਛ ਹੈ, ਫਿਰ ਘਰੀ ਬੈਠ ਕੇ ਕਹੀ ਜਾਓਗੇ ਭਾਈ ਐਵੇਂ ਨਹੀਂ ਜੀ, ਐਸੇ ਨਹੀਂ, ਇਹ ਤਾਂ ਐਸੇ ਹੈ, ਇਹ ਤਾਂ ਵੈਸੇ ਹੈ। ਜੇ ਆਪਾਂ ਲੋਕਾਂ ਦੀ ਸੁਣੀਏ ਨਾ, ਫੇਰ ਤਾਂ ਭਾਈ ਅੱਜ ਤੋਂ 5 ਸਾਲ ਪਹਿਲਾਂ ਹੀ ਅਸੀਂ ਆਪਣੇ ਘਰਾਂ 'ਚ ਬੈਠ ਜਾਂਦੇ, ਠੀਕ ਹੈ। ਇਹ ਤਾਂ ਸੋਚ ਦਾ ਪੱਧਰ ਸਾਨੂੰ ਬਹੁਤ ਉੱਚਾ ਰੱਖਣਾ ਪੈਂਦਾ। ਇਲਜ਼ਾਮ ਵੀ ਬਥੇਰੇ ਤਰੀਕੇ ਦੇ ਨਾਲ, ਪੈਸੇ ਜੀ ਖਾ ਗਏ ਜੀ, ਐਸੇ ਖਾ ਗਏ ਜੀ। ਜੇ ਲੋਕਾਂ ਦੇ ਹਿਸਾਬ ਨਾਲ ਚੱਲੀਏ ਨਾ, ਕਿਉਂਕਿ ਆਪਾਂ ਨੂੰ ਬਈ ਇਹਨਾਂ ਨੂੰ ਜਵਾਬ ਨਹੀਂ ਦੇਣਾ। ਜਿਹੜੇ ਖੜਨ ਵਾਲੇ ਨੇ, ਜਿਹਨਾਂ ਨੂੰ ਪਤਾ ਵੀ ਸੱਚ ਹੱਕ ਦੀ ਲੜਾਈ ਲੜ ਰਹੇ ਨੇ, ਹੈ ਨਾ, ਸੱਚੀ ਲੜਾਈ ਲੜ ਰਹੇ ਨੇ, ਲੜਦੇ ਲੋਕ ਨੇ, ਹੈ ਨਾ, ਜਿਹੜੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨਦੇ ਨੇ, ਹੈ ਨਾ, ਜਿਹਨਾਂ ਨੂੰ ਪਾਪ ਪੁੰਨ ਦਾ ਪਤਾ, ਉਹਨਾਂ ਨੂੰ ਪਤਾ ਵੀ ਨਵਦੀਪ ਹੁਣੀ ਅੱਛੀ ਲੜਾਈ ਲੜ ਰਹੇ ਨੇ ਔਰ ਸਾਥ ਵੀ ਦਿੰਦੇ ਨੇ, ਅੱਜ ਵੀ ਦਿੰਦੇ ਨੇ, ਪਹਿਲਾਂ ਧਰਨੇ 'ਚ ਵੀ ਸਾਰੇ ਕਿਤੇ ਕਿਤੇ ਨੇ ਦਿੱਤਾ। ਜਿਹੜਾ
ਤੁਹਾਨੂੰ ਤਾਂ ਲੋਕਾਂ ਨੇ ਬਈ ਚੁਣਿਆ ਨਹੀਂ ਨਾ, ਲੋਕਾਂ ਨੇ 117 ਚੁਣੇ ਹੋਏ ਆ, ਉਹ ਤਾਂ ਆਏ ਨਹੀਂ।
ਕੋਈ ਗੱਲ ਆ ਨਾ ਬਾਈ, ਦੇਖੋ ਅਸੀਂ ਤਾਂ ਵਿਸ਼ਵਾਸ ਕਰ ਲੈਂਦੇ ਹਾਂ, ਭੋਲੇ ਲੋਕ ਆ, ਹੈ ਨਾ। ਸਾਨੂੰ ਜਿਵੇਂ ਦੇ ਉਹਦੇ 'ਚ ਫਸਾਉਂਦੇ ਨੇ ਵੀ ਭਾਈ ਅਸੀਂ ਤਾਂ ਤੁਹਾਡੇ ਵਾਸਤੇ ਆਹ ਕਰ ਦਾਂਗੇ, ਬਾਹਰ ਦੇ ਲੋਕ ਵੀ ਇੱਥੇ ਆ ਕੇ ਕੰਮ ਕਰਨਗੇ, ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਗੱਲਾਂ 'ਚ ਆ ਗਏ, ਹੈ ਨਾ। ਕਿਉਂਕਿ ਅਸੀਂ ਆਪਣਾ ਭਵਿੱਖ ਦੇਖਣਾ ਹੁੰਦਾ ਸਾਨੂੰ, ਜਦੋਂ ਆਪਣਾ ਲੱਗਦਾ ਵੀ ਸ਼ਾਇਦ ਇਹਨਾਂ ਦੇ ਹੱਥਾਂ 'ਚ ਸਾਡਾ ਭਵਿੱਖ ਸਿਕਿਉਰ ਆ, ਅਸੀਂ ਉਹਨੂੰ ਵੋਟ ਪਾ ਦਿੰਦੇ ਹਾਂ ਬਈ, ਹੈ ਨਾ। ਹੋਰ ਕੀ ਕਰੀਏ, ਕਿੰਨੇ ਬਦਲਾਅ ਕਰੀਏ ਯਾਰ। ਕਾਂਗਰਸੀ ਬਦਲ ਲਈ, ਅਕਾਲੀ ਦਲ ਬਦਲ ਲਿਆ, ਹੁਣ ਆਮ ਆਦਮੀ ਪਾਰਟੀ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਨੇ, ਇਹਨਾਂ 'ਤੇ ਵੀ ਵਿਸ਼ਵਾਸ ਕਰਕੇ ਦੇਖ ਲਿਆ। ਹੁਣ ਭਾਈ ਨਿਕਲਦਾ ਹੀ ਨਹੀਂ ਕੋਈ, ਹੈ ਨਾ। ਸਿਸਟਮ ਐਵੇਂ ਦਾ ਹੋ ਗਿਆ, ਜਿਹੜਾ ਇਹਦੇ ਸਿਸਟਮ 'ਚ ਵੜਦਾ ਸਾਰੇ ਦੇ ਸਾਰੇ ਕਰਪਟ ਹੋ ਜਾਂਦੇ ਨੇ, ਹੈ ਨਾ। ਪਰ ਮੈਂ ਇੱਕ ਗੱਲ ਲਾਈ ਆ ਵੀ ਚਲੋ ਬਾਬਾ ਮਿਹਰ ਕਰੂਗਾ, ਹੈ ਨਾ। ਦੇਖੋ ਅੱਗੇ ਆਉਣ ਵਾਲੇ ਟਾਈਮ 'ਚ ਕੀ ਹੋਊਗਾ, ਪਰ ਰਾਜਨੀਤੀ ਬਹੁਤ ਗੰਦੀ ਆ ਭਾਈ। ਜੇ ਰਾਜਨੀਤੀ ਠੀਕ ਹੋ ਜੇ ਨਾ ਥੋੜ੍ਹੀ ਜਿਹੀ, ਹੈ ਨਾ, ਇੱਥੇ ਦੀ, ਹੈ ਨਾ, ਫਿਰ ਵੀ ਸ਼ਾਇਦ ਮਸਲੇ ਸਿਸਟਮ ਥੋੜ੍ਹਾ ਜਿਹਾ ਠੀਕ ਹੋ ਜੇ ਨਾ, ਮਸਲੇ ਹੱਲ ਹੋਣ ਲੱਗ ਜਾਣਗੇ। ਹਜੇ ਤਾਂ ਸਾਨੂੰ ਇਸ ਦੇਸ਼ ਦਾ ਕੋਈ ਭਵਿੱਖ ਲੱਗਦਾ ਨਹੀਂ ਵੀ ਹਾਂ ਕੋਈ ਚੰਗੇ ਪਾਸੇ।
ਕਹਿਣ ਵਾਲੇ ਤਾਂ ਬਾਈ ਇਹ ਵੀ ਕਹਿੰਦੇ ਨੇ ਵੀ ਇਹ ਸਾਰਾ ਕੁਝ ਕਰੇ ਇਹ ਮੁੰਡੇ ਰਾਜਨੀਤੀ 'ਚ ਆਉਣ ਕਰਕੇ ਲਏ ਆ, ਵੀ ਐਮਐਲਏ ਬਣ ਜਾਣਗੇ ਕੱਲ ਨੂੰ, ਫਿਰ ਇਹ ਵੀ ਉਦਾਂ ਦੇ ਹੋ ਜਾਣਗੇ।
ਦੇਖੋ ਹਜੇ ਤੱਕ ਤਾਂ ਇਹੋ ਜਿਹੇ ਕੋਈ ਸੁਪਨੇ ਨਹੀਂ ਹੈਗੇ, ਹੈ ਨਾ, ਨਾ ਕਦੇ ਗੱਲ ਕਰੀਏ ਕੋਈ ਰਾਜਨੀਤੀ ਵਾਲੀ, ਹੈ ਨਾ। ਜੇ ਕਿਤੇ ਬਾਬੇ ਨੇ ਜ਼ਿੰਮੇਵਾਰੀ ਆ ਵੀ ਦਿੱਤੀ, ਇਹਨੂੰ ਵੀ ਪੂਰੇ ਡਟ ਕੇ ਨਿਭਾਵਾਂਗੇ, ਹੈ ਨਾ। ਪਰ ਗੱਲ ਬਈ ਰਾਜਨੀਤੀ ਵਾਲੀ ਨਹੀਂ ਹੈਗੀ, ਠੀਕ ਹੈ। ਜਿਹੜੇ ਹੁਣ ਲਾ ਲਓ ਜਿਹੜੇ ਰਾਜਨੀਤੀ ਵਾਲੇ ਨੇ, ਠੀਕ ਹੈ, ਜਿਨ੍ਹਾਂ ਕੋਲ ਉਹ ਅੱਜ ਉਹ ਗੱਡੀਆਂ ਨੇ, ਇਹ ਗੱਡੀਆਂ 'ਚ ਅਸੀਂ ਬਿਨਾਂ ਰਾਜਨੀਤੀ ਤੋਂ ਵੀ ਘੁੰਮਦੇ ਹਾਂ। ਇਹਨਾਂ ਤੋਂ ਵਧੀਆ ਲਾਈਫ ਸਟਾਈਲ ਵੀ ਹੈਗਾ ਆ, ਵਧੀਆ ਪਰਿਵਾਰ ਵੀ ਹੈਗਾ, ਵਧੀਆ ਜ਼ਮੀਨਾਂ ਵੀ ਹੈਗੀਆਂ, ਸਭ ਕੁਝ ਹੈਗਾ ਬਾਬੇ ਦੀ ਮਿਹਰ ਨਾਲ। ਇਹ ਤਾਂ ਸਿਰਫ ਇੱਕ ਦਰਦ ਆ ਠੀਕ ਹੈ, ਉਹ ਦਰਦ ਪੈਦਾ ਕਰਨ ਵਾਲਾ ਪਰਮਾਤਮਾ ਆ, ਠੀਕ ਹੈ ਨਾ। ਹੁਣ ਜਦੋਂ ਅਸੀਂ 2020 'ਚ ਇਹ ਲੜਾਈ ਲੜੇ ਨਾ, ਉਦੋਂ ਅਸੀਂ ਸਿਰਫ ਕਿਸਾਨੀ ਵਾਲੀ ਲੜਾਈ ਤੱਕ ਸੀਮਿਤ ਸੀਗੇ। ਉਸ ਟਾਈਮ ਮੈਨੂੰ ਨਾ ਤਾਂ ਆਪਣੇ ਕੌਮ ਦਾ ਇਤਿਹਾਸ ਪਤਾ ਸੀਗਾ, ਨਾ ਮੈਂ ਬਾਣੀ ਨਾਲ ਜੁੜਿਆ ਹੋਇਆ ਸੀਗਾ, ਨਾ ਮੈਨੂੰ ਪੰਥ ਦਾ ਕੋਈ ਦਰਦ ਸੀ, ਨਾ ਮੈਨੂੰ ਕਿਸੇ ਚੀਜ਼ ਬਾਰੇ ਪਤਾ ਸੀਗਾ। ਮੇਰੇ 'ਤੇ ਵਾਹਿਗੁਰੂ ਨੇ ਇੰਨੀ ਕੁ ਮਿਹਰ ਕਰੀ ਨਾ, ਹੌਲੀ ਹੌਲੀ ਮੇਰਾ ਸਰਕਲ ਐਵੇਂ ਦਾ ਜੁੜਦਾ ਚਲਿਆ ਗਿਆ, ਹੈ ਨਾ। ਫਿਰ ਜਦੋਂ ਅਸੀਂ ਲਾਇਆ ਹਿਸਾਬ ਕਿਤਾਬ ਹੋਇਆ, ਸਭ ਕੁਝ ਕੇਸ ਪਏ ਵੀ ਯਾਰ ਇਹ ਤਾਂ ਸਿਸਟਮ ਸਾਡੇ ਬਹੁਤ ਖਿਲਾਫ ਚੱਲ ਰਿਹਾ ਸਾਰੇ ਦਾ ਸਾਰਾ। ਫਿਰ ਅਸਲੀ ਸੱਚਾਈਆਂ ਪਤਾ ਲੱਗਣ ਲੱਗੀਆਂ, ਹੈ ਨਾ। ਫਿਰ ਜੇਲ੍ਹਾਂ ਚਲੇ ਗਏ, ਜੇਲ੍ਹਾਂ 'ਚ ਜਾ ਕੇ ਸਾਰਾ ਇਤਿਹਾਸ ਬਾਬੇ ਨਾਨਕ ਤੋਂ ਲੈ ਕੇ, ਹੈ ਨਾ, ਮਹਾਰਾਜਾ ਰਣਜੀਤ ਸਿੰਘ ਦੇ, ਮਹਾਰਾਜਾ ਦਲੀਪ ਸਿੰਘ ਦਾ, ਮਹਾਰਾਣੀ ਬੰਬੇ, ਸਾਰਾ ਇਤਿਹਾਸ ਟੋਟਲ ਪੜ੍ਹਿਆ, ਹੈ ਨਾ। ਵਿੱਚ ਵਾਲੀ ਲੜਾਈਆਂ, ਹੈ ਨਾ, ਸਭ ਕੁਝ ਪੜ੍ਹਿਆ ਮਤਲਬ, ਹੈ ਨਾ। ਕਿਰਪਾ ਹੋਈ, ਹੋਰ ਤਕੜੇ ਹੋਏ, ਹੋਰ ਤਕੜੇ ਹੋਏ, ਵੀ ਸਾਨੂੰ ਤਾਂ ਪਰਮਾਤਮਾ ਆਪ ਬਾਂਹ ਫੜ ਕੇ ਲੈ ਕੇ ਆਇਆ ਹੋਇਆ ਇੱਧਰ ਵਾਲੇ ਪਾਸੇ ਨੂੰ, ਹੈ ਨਾ। ਪਰਿਵਾਰ ਅੰਮ੍ਰਿਤਧਾਰੀ ਹੋ ਗਿਆ ਸਾਰੇ ਦਾ ਸਾਰਾ, ਸਾਰਾ ਦਿਨ ਘਰੇ ਪਾਠ ਚੱਲਦਾ, ਹੈ ਨਾ। ਮਾਤਾ ਰੋਟੀ ਪਾਉਂਦੀ ਹੈ ਜਦੋਂ ਵੀ ਪਾਠ ਲਾ ਕੇ, ਹੈ ਨਾ। ਬਾਪੂ ਚੜ੍ਹਦੀ ਕਲਾ ਵਾਲਾ ਸਿੰਘ ਬਣ ਗਿਆ, ਹੈ ਨਾ। ਵੀ ਜਿੰਨੀ ਕਿਰਪਾ ਮੇਰੇ 'ਤੇ ਗੁਰੂ ਮਹਾਰਾਜ ਨੇ ਕਰੀ ਹੈ ਨਾ, ਗੁਰੂ ਰਾਮਦਾਸ ਮਹਾਰਾਜ ਨੇ ਕਰੀ ਹੈ, ਵੀ ਇਹੋ ਜਿਹੀ ਕਿਰਪਾ ਸਾਰਿਆਂ 'ਤੇ ਕਰੇ, ਹੈ ਨਾ। ਬਹੁਤ ਮਿਹਰ ਹੋਈ ਹੋਈ ਹੈ ਨਾ। ਤੇ ਸਭ ਕੁਝ ਇਹ ਦਰਦ ਲੈ ਕੇ ਆਉਣ ਵਾਲਾ ਪਰਮਾਤਮਾ ਹੁੰਦਾ। ਉਹ ਦਰਦ ਹੈਗਾ ਭਾਈ ਆਪਣੇ ਕੌਮ ਦੇ ਬੱਚਿਆਂ ਲਈ ਹੈਗਾ ਆ, ਪੰਜਾਬ ਲਈ ਹੈਗਾ, ਉਸ ਦਰਦ ਪਿੱਛੇ ਜ਼ਰੂਰ ਲੜਦੇ।
ਤੇ ਅੱਜ ਹੁਣ ਜਿਹੜੀ ਇਹ ਆਗਾਜ਼ ਹੋਇਆ ਹੈ, ਇੱਥੇ ਲੋਕ ਆਏ, ਉਹਨਾਂ ਨੇ ਉਮੀਦਾਂ ਤੁਹਾਡੇ ਤੇ ਰੱਖੀਆਂ, ਕਿੱਥੇ ਤੱਕ ਲੈ ਕੇ ਜਾਓਗੇ ਇਹਨਾਂ ਨੂੰ?
ਬਈ ਲੈ ਹੀ ਰਹੇ ਹਾਂ, ਲੜੇ ਰਹੇ ਹਾਂ, ਅੱਜ ਦੇ ਲੜ ਰਹੇ, 6 ਸਾਲ ਤੋਂ ਲੜ ਰਹੇ ਹਾਂ, ਠੀਕ ਹੈ। ਜਦੋਂ ਤੱਕ ਲੜਾਈਆਂ ਚੱਲਣਗੀਆਂ, ਹੈ ਨਾ, ਜਦੋਂ ਤੱਕ ਸਿਸਟਮ ਸੈੱਟ ਨਹੀਂ ਹੁੰਦਾ ਉਦੋਂ ਤੱਕ ਲੜਾਂਗੇ। ਪਰ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਭਾਈ ਤੁਸੀਂ ਵੀ ਬੋਲਣਾ ਸਟਾਰਟ ਕਰੋ। ਜਦੋਂ ਇਹ ਪਿੰਡਾਂ 'ਚ ਆਉਂਦੇ ਨੇ ਨਾ, ਇਹਨਾਂ ਨੂੰ ਕੁਐਸਚਨ ਕਰਨੇ ਸਟਾਰਟ ਕਰੋ। ਸਾਡਾ ਮਕਸਦ ਕਦੇ ਵੀ, ਅਸੀਂ ਸਾਨੂੰ ਕੀ ਸਿਖਾਇਆ ਸੀ ਸਾਡੀ ਯੂਨੀਅਨ 'ਚ ਨਾ, ਵੀ ਭਾਈ ਆਪਣੇ ਵਰਗੇ ਲੋਕ ਤਿਆਰ ਕਰਨੇ ਨੇ। ਅਸੀਂ ਸਪੀਚ ਜਦੋਂ ਪਿੰਡਾਂ 'ਚ ਜਾ ਕੇ ਦਿੰਦੇ ਹਾਂ ਵੀ ਇਹਨਾਂ ਨੂੰ ਜਿੱਦਣ ਇਹ ਲੋਕ ਕੁਐਸਚਨ ਕਰਨ ਲੱਗ ਗਏ ਨਾ ਇਹਨਾਂ ਨੂੰ ਐਮਐਲਏਆਂ ਤੋਂ, ਹੈ ਨਾ, ਹੁਣ ਸਾਡੇ ਵਾਲੇ ਕੀ ਕਰਨਗੇ, ਨਾਲੀਆਂ ਦੇ ਦਿਓ ਜੀ, ਗਲੀਆਂ ਦੇ ਦਿਓ ਜੀ, ਔਰ ਜਾਂ ਫਿਰ ਆਪਣਾ ਹੈ ਧਰਮਸਾਲ ਬਣਾਓ ਜੀ, ਇੱਥੇ ਤੱਕ ਸੀਮਿਤ ਰਹੇ ਹੋਏ ਨੇ ਨਾ। ਜੇ ਕੋਈ ਬੋਲਦਾ ਉਹ ਪਿੰਡ ਦਾ ਮੋਹਤਬਾਰ ਬੰਦਾ ਨੂੰ ਚੁੱਪ ਕਰਾ ਦਿੰਦਾ। ਜਦੋਂ ਇਹ ਸਿਸਟਮਾਂ ਤੋਂ ਉੱਤੇ ਉੱਠ ਕੇ ਲੋਕ ਇਹਨਾਂ ਨੂੰ ਕੁਐਸਚਨ ਕਰਨ ਲੱਗ ਜਾਣਗੇ, ਆਪਣੀਆਂ ਲੜਾਈਆਂ ਆਪ ਲੜਨ ਲੱਗ ਜਾਣਗੇ। ਹੁਣ ਵੀ ਤਾਂ ਲੜ ਰਹੇ ਨੇ, ਦੇ ਕਿਵੇਂ ਬੋਲਣ ਲੱਗੇ। ਜਦੋਂ ਤੱਕ ਭਾਨੇ ਨੇ ਸਰਵਾ ਦੇਣਗੇ, ਉਹ ਤੋਂ ਪਹਿਲਾਂ ਏਜੰਟਾਂ ਤੋਂ ਕੋਈ ਡਰਦੇ ਹੁੰਦੇ ਸੀ, ਕੋਈ ਨਹੀਂ ਲੜਦਾ ਲੁੜਦਾ ਹੁੰਦਾ ਸੀਗਾ, ਕੋਈ ਧਰਨਾ ਨਹੀਂ ਦਿੰਦਾ ਹੁੰਦਾ ਸੀਗਾ। ਇਹ ਤਾਂ ਪੰਜਾਬ ਦੀ ਜਥੇਬੰਦੀਆਂ ਲਾ ਲਓ ਇੰਨੀ ਮਜ਼ਬੂਤ ਨੇ, ਹੈ ਨਾ। ਅਸੀਂ ਇਹਨਾਂ ਤੋਂ ਹੀ ਸਿੱਖਿਆ ਸਭ ਕੁਝ, ਹੈ ਨਾ। ਜੇ ਅਸੀਂ ਕਿਵੇਂ ਕਹਿ ਦਈਏ ਭਾਈ ਜਥੇਬੰਦੀਆਂ ਤੋਂ ਸਿੱਖਦੇ ਹਾਂ ਸਭ ਕੁਝ, ਹੈ ਨਾ। ਇਹਨਾਂ ਦੇ ਕੈਡਰ ਕਿਵੇਂ ਨੇ, ਕਿਵੇਂ ਕੰਮ ਕਰਦੇ ਨੇ, ਕਿਵੇਂ ਜਥੇਬੰਦਕ ਹੋਣਾ, ਕਿਵੇਂ ਸੱਭਿਅਤਾ 'ਚ ਰਹਿਣਾ, ਕਿਵੇਂ ਸਬਰ 'ਚ ਰਹਿਣਾ, ਇੱਕਦਮ ਮਸਲਿਆਂ ਦੇ ਹੱਲ ਨਹੀਂ ਹੋ ਸਕਦੇ, ਤੱਤੇ ਨਹੀਂ ਚੱਲਣਾ, ਹੈ ਨਾ। ਜਿਵੇਂ ਅੱਜ ਸੀਗਾ, ਅੱਜ ਇੱਕ ਪੋਜ਼ੀਟਿਵ ਮਿਲਿਆ, ਹੈ ਨਾ, ਠੀਕ ਹੈ। ਜੇ ਆਪਾਂ ਇੱਕ ਹੀ ਗੱਲ 'ਤੇ ਹਟ ਜਾਂਦੇ ਭਾਈ ਨਹੀਂ ਆਪਾਂ ਤਾਂ ਜਾਣਾ ਹੀ ਜਾਣਾ ਹੀ ਆ, ਪਰ ਆਪਣੀ ਗੱਲ ਸੁਣੀ ਪ੍ਰਸ਼ਾਸਨ ਨੇ ਕਿ ਸਾਰੇ ਮੀਡੀਆ 'ਤੇ ਸਾਰੀ ਗੱਲ ਗਈ ਹੈ, ਹੈ ਨਾ। SDM ਆਈ ਹੈ, ਭਰੋਸਾ ਦੇ ਕੇ ਗਈ ਹੈ, ਦੁਬਾਰਾ ਫਿਰ ਆਵਾਂਗੇ ਜੇ ਨਹੀਂ ਹੱਲ ਹੋਊਗਾ, ਹੈ ਨਾ।
ਤੁਸੀਂ ਉੱਚ ਕਿਹਾ ਵੀ ਅਸੀਂ ਸੜਕਾਂ ਤੇ ਆਵਾਂਗੇ, ਫਿਰ ਮੰਜੇ ਲੈ ਕੇ ਆਵਾਂਗੇ, ਟਰਾਲੀਆਂ ਲੈ ਕੇ ਆਵਾਂਗੇ। ਅੱਗੇ ਫਿਰ ਸਰਕਾਰ ਦਾ ਵੀ ਰਵੱਈਆ ਹੁੰਦਾ ਵੀ ਸੜਕਾਂ ਨਾ ਘੇਰ ਲਿਓ, ਤੁਸੀਂ ਲੋਕਾਂ ਨੂੰ ਤੰਗ ਕਰਦੇ ਹੋ, ਪਰੇਸ਼ਾਨ ਕਰਦੇ ਹੋ, ਡੰਡਾ ਵੀ ਬਹੁਤ ਘੁੰਮਣਾ ਅੱਗੇ।
ਫਿਰ ਆਪਾਂ ਪਹਿਲਾਂ ਕਿਹੜਾ ਡਰੇ ਆ ਬਾਈ, ਚੱਡੇ ਤੱਕ ਤਾਂ ਪੜਵਾ ਲਏ ਇਸ ਖਾੜੇ ਦੇ ਅੰਦਰ, ਹੈ ਨਾ। ਤੇ ਅਸੀਂ ਤਾਂ ਜਦ ਨਹੀਂ ਰੁਕੇ, ਹੈ ਨਾ, ਇਹਨਾਂ ਤੋਂ, ਹੈ ਨਾ, ਠੀਕ ਹੈ। ਇਹ ਹੁਣ ਕਿਵੇਂ ਰੁਕ ਜਾਂਗੇ ਇਹਨਾਂ ਤੋਂ? ਅਸੀਂ ਕੀ ਸਿੱਖਦੇ ਹਾਂ, ਕੋਈ ਵੀ ਮਸਲਾ ਹੁੰਦਾ ਪਹਿਲਾਂ ਅਸੀਂ SDM ਕੋਲ ਜਾਂਦੇ ਹਾਂ, DC ਕੋਲ ਜਾਂਦੇ ਹਾਂ, ਠੀਕ ਹੈ।
ਪਹੁੰਚ ਕਰਦੇ ਆ, ਹੈ ਨਾ, ਕਿਉਂਕਿ ਇੱਕ ਪ੍ਰੋਸੈਸ ਦੇ ਰਾਹੀਂ ਚੱਲਦੇ ਆ, ਹੈ ਨਾ, ਵੀ ਭਾਈ ਐਵੇਂ ਚੱਲਣਾ ਪੈਂਦਾ ਆ, ਇੱਕ ਰੂਟੀਨ ਹੁੰਦੀ ਹੈ, ਐਵੇਂ ਹੀ ਲੜਾਈਆਂ ਲੜੀਆਂ ਜਾਂਦੀਆਂ। ਜੇ ਅਸੀਂ ਸਿੱਧਾ ਹੀ ਕਹੀਏ ਬਈ ਅੱਜ ਜਿਵੇਂ ਤਿੰਨ ਕਾਨੂੰਨ ਆ ਗਏ ਸੀ, ਤਿੰਨ ਕਾਨੂੰਨ ਦੀ ਲੜਾਈਆਂ ਪਹਿਲਾਂ ਅਸੀਂ ਡੀਸੀ ਦਫ਼ਤਰਾਂ ਦੇ ਬਾਹਰ ਵੀ ਲੜੀਆਂ ਨੇ, ਠੀਕ ਹੈ, ਐਮਐਲਏ ਦੇ ਘਰਾਂ ਦੇ ਬਾਹਰ ਵੀ ਲੜੀਆਂ ਨੇ, ਦਿੱਲੀ ਤਾਂ ਬਹੁਤ ਬਾਅਦ ਚ ਗਏ ਸੀ ਨਾ। ਤੇ ਪ੍ਰੋਸੈਸ ਦੇ ਰਾਹੀਂ ਲੰਬਾ ਚੱਲਣਾ, ਤਾਂ ਜੇ ਖਤਮ ਹੋਣਾ ਭਾਈ ਫਿਰ ਖਤਮ ਤੋਂ ਤੱਤ ਭੱਤ ਜੇ ਹੋਈ ਜਾਵਾਂਗੇ, ਹੈ ਨਾ, ਖਤਮ ਨਹੀਂ ਹੋਣਾ। ਘੱਟ ਕੰਮ ਕਰ ਲਾਂਗੇ, ਵਧੀਆ ਕਰਾਂਗੇ, ਹੌਲੀ ਕਰ ਲਾਂਗੇ, ਲੰਬੇ ਚੱਲਾਂਗੇ, ਕਿਉਂਕਿ ਆਸ ਆ ਲੋਕਾਂ ਨੂੰ, ਹੈ ਨਾ, ਵੀ ਭਾਈ ਜੇ ਕੱਲ੍ਹ ਨੂੰ ਕੋਈ ਮਾੜੀ ਨੀਤੀ ਖੇਤੀ ਲਈ ਆਊਗੀ, ਨਵਦੀਪ ਹੋਣੀ ਅੱਗੇ ਹੋ ਕੇ ਲੜਨਗੇ, ਹੈ ਨਾ। ਜਿਵੇਂ ਹੁਣ ਲੈਂਡ ਪੂਲਿੰਗ ਵਾਲਾ ਮਸਲਾ ਆ ਰਹੇ ਨੇ, ਦੇਖ ਸਾਰੇ ਕੇ ਸਾਰੇ ਲੜ ਰਹੇ ਆ ਨਾ, ਉਹੀ ਜਥੇਬੰਦੀਆਂ ਲੜ ਰਹੀਆਂ ਨੇ, ਕੈਡਰ ਜਥੇਬੰਦੀਆਂ ਕੋਲ ਹੀ ਹੈ ਨਾ। ਬਹੁਤ ਕੁਝ ਸਿੱਖਣ ਦੀ ਲੋੜ ਆ, ਆਪਸ 'ਚ ਸਿੱਖਣ ਦੀ ਲੋੜ ਆ, ਇਕੱਠੇ ਰਹਿਣ ਦੀ ਲੋੜ ਆ ਸਾਰੇ ਭਰਾਵਾਂ ਨੂੰ। ਮੈਂ ਤਾਂ ਅਰਦਾਸ ਕਰਦਾ ਪਰਮਾਤਮਾ ਅੱਗੇ ਵੀ ਭਾਈ ਮੈਂ ਸਵੇਰੇ ਜਦੋਂ ਅਰਦਾਸ ਕਰਦਾ ਨਾ ਵੀ ਵਾਹਿਗੁਰੂ ਜੀ ਵੀ ਮੇਰੇ ਅੰਦਰ ਕਿਸੇ ਪ੍ਰਤੀ ਈਰਖਾ ਜਲਨ ਨਾ ਰੱਖਿਓ। ਮੈਂ ਪੰਥ ਦੇ ਕੰਮ ਤੇ ਵੀ ਅੱਗੇ ਤੁਰਾਂ, ਕੌਮ ਦੇ ਕੰਮ ਲਈ ਵੀ ਅੱਗੇ ਤੁਰਾਂ, ਹੈ ਨਾ, ਪਰ ਮੇਰੇ ਅੰਦਰ ਈਰਖਾ ਜਲਨ ਨਾ ਰੱਖਿਓ। ਮੈਨੂੰ ਕਿਸੇ ਤੋਂ ਕੋਈ ਈਰਖਾ ਨਹੀਂ ਹੈਗੀ। ਕਦੇ ਵੀ ਭਾਨੇ ਦੀ ਮੁਸੀਬਤ ਪੈਂਦੀ ਆ, ਇਹ ਵੀ ਖੜਦੇ ਨੇ ਨਾ, ਅਸੀਂ ਵੀ ਆਉਂਦੇ ਹਾਂ, ਹੈ ਨਾ। ਅਸੀਂ ਚਾਹੁੰਦੇ ਵੀ ਇਹ ਬਹੁਤ ਅੱਗੇ ਜਾਣ, ਕੱਲ੍ਹ ਨੂੰ ਐਮਐਲਏ ਵੀ ਬਣਨ, ਅਸੀਂ ਸਾਥ ਵੀ ਦੇਵਾਂਗੇ ਬਾਈ ਲੱਖੇ ਉਹਨਾਂ ਦਾ, ਹੈ ਨਾ, ਠੀਕ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਹੈ ਨਾ, ਭਾਈ ਅੰਮ੍ਰਿਤਪਾਲ ਮਹਿਰੋਂ ਦਾ ਵੀ ਡਟ ਕੇ ਸਾਥ ਦਿੱਤਾ, ਹੈ ਨਾ। ਮੈਨੂੰ ਬਹੁਤ ਫਖਰ ਮਹਿਸੂਸ ਹੁੰਦਾ ਜਦੋਂ ਮੈਂ ਆਪਣੀ ਕੌਮ ਦੇ ਇਹਨਾਂ ਦੇ ਨਾਲ ਖੜਦਾ। ਮੈਂ ਤਾਂ ਉਹਦੇ ਨਾਲ ਵੀ ਖੜੂੰਗਾ ਜਿਹੜਾ ਇੱਕ ਵੀ ਸਟੈਪ ਪੰਜਾਬ ਨੂੰ ਬਚਾਉਣ ਲਈ ਤੁਰੂਗਾ, ਕਿਉਂਕਿ ਭਾਈ ਜੇ ਅਸੀਂ ਨਹੀਂ ਖੜਾਂਗੇ ਫਿਰ ਕੌਣ ਖੜੂਗਾ ਇਹਨਾਂ ਨਾਲ? ਲੱਤਾਂ ਖਿੱਚਣ ਵਾਲੀ ਤਾਂ ਦੁਨੀਆ ਇੱਥੇ, ਹੈ ਨਾ, ਖਿੱਚੇ ਰਹੀਆਂ ਨੇ, ਹੈ ਨਾ। ਹੁਣ ਲਾ ਲਓ ਭਾਈ ਅੰਮ੍ਰਿਤਪਾਲ ਖਾਲਸਾ ਦੀ ਗੱਲ ਕਰਦੇ ਆ ਨਾ, ਜਿਹੜੇ ਡਿਬਰੂਗੜ੍ਹ ਪਏ ਨੇ, ਉਹਨਾਂ ਦਾ ਭੰਡੀ ਪ੍ਰਚਾਰ ਚੱਲ ਰਿਹਾ। ਕੌਣ ਕਰ ਰਹੇ ਨੇ? ਸਾਡੇ ਵਾਲੇ ਤਾਂ ਕਰ ਰਹੇ ਨੇ, ਕੋਈ ਬਿਹਾਰ ਵਾਲੇ ਥੋੜ੍ਹੀ ਕਰ ਰਹੇ ਨੇ, ਠੀਕ ਹੈ, ਕੋਈ ਯੂਪੀ ਵਾਲੇ ਥੋੜ੍ਹੀ ਕਰ ਰਹੇ ਨੇ, ਸਾਡੇ ਵਾਲੇ ਕਰ ਰਹੇ ਨੇ। ਸਾਡੇ ਵਾਲਿਆਂ ਦਾ ਸਾਡੇ ਵਾਲੇ ਆਪਸ 'ਚ ਲੱਤਾਂ ਖਿੱਚਣ ਲੱਗੇ। ਭਾਈ ਇਹ ਲੱਤਾਂ ਨਾ ਖਿੱਚ ਕੇ ਜਦੋਂ ਤੱਕ ਤੁਸੀਂ ਹੈ ਇੱਕ ਦੂਜੇ ਦਾ ਸਾਥ, ਜਿਵੇਂ ਹੁਣ ਮੱਸਾ ਰੰਗੜ ਦਾ ਸਿਰ ਵੱਢਿਆ ਸੀਗਾ, ਹੈ ਨਾ, ਉਸ ਟਾਈਮ ਲੱਖੀ ਜੰਗਲ ਤੋਂ ਸਿੰਘ ਚਲੇ, ਹੈ ਨਾ, ਗੁਰਮਤਾ ਹੋਇਆ ਉੱਥੇ, ਹੈ ਨਾ, ਗੁਰਮਤਾ ਹੋਇਆ ਤੇ ਵਿੱਚ ਨਾ ਪੜਾਅ 'ਚ ਲੁਕਾਉਂਦੇ ਸੀ ਸਿੰਘਾਂ ਨੂੰ ਵੀ ਭਾਈ ਇੱਥੇ ਰੋਟੀ ਵੀ ਛਕਾਣੀ ਆ, ਕਿਉਂਕਿ ਉਸ ਟਾਈਮ ਦਰਬਾਰ ਸਾਹਿਬ ਵੜਨਾ ਸਿਰ ਦੇਣਾ, ਹੈ ਨਾ, ਵੀ ਗਰਦਨ ਵੱਢਦੇ ਸੀਗੇ, ਹੈ ਨਾ, ਉਸ ਟਾਈਮ ਨਹੀਂ ਸੀਗਾ ਕੋਈ ਰੈਮ ਰੂਮ, ਹੈ ਨਾ। ਲੁਕਾਉਣਾ ਵੀ ਉਹਨਾਂ ਨੂੰ, ਪ੍ਰਸਾਦਾ ਪਾਣੀ ਵੀ ਛਕਾਣਾ, ਮੰਜ਼ਿਲ ਤੱਕ ਲੈ ਕੇ ਵੀ ਜਾਣਾ। ਜੇ ਉਸ ਟਾਈਮ ਵੀ ਲੱਤਾਂ ਖਿੱਚਣ ਲੱਗ ਜਾਂਦੇ, ਮੱਸੇ ਰੰਗੜ ਦਾ ਸਿਰ ਵੱਢ ਜਾਂਦਾ, ਠੀਕ ਹੈ। ਉਹ ਸੀ ਉਹ ਪੱਕੇ ਬਹੁਤ ਮਤਲਬ ਲਾ ਲਏ, ਹੈ ਨਾ। ਹੁਣ ਪਤਾ ਕੀ ਹੋਇਆ, ਹੁਣ ਕੁਆਂਟਿਟੀ ਤਾਂ ਵੱਧ ਗਈ ਬਹੁਤ ਜ਼ਿਆਦਾ, ਕੁਆਲਿਟੀ ਘੱਟ ਗਈ ਕੌਮ ਦੇ ਅੰਦਰ, ਹੈ ਨਾ। ਉਹ ਕੁਆਲਿਟੀ ਲੈ ਕੇ ਆਉਣੀ ਹੈ ਦੁਬਾਰਾ, ਠੀਕ ਹੈ। ਤੇ ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ, ਫੇਰ ਦੁਬਾਰਾ ਲੁਕੋ ਲੁਕੋ ਕੇ ਫੇਰ ਲੱਖੀ ਜੰਗਲ ਜਾ ਗਏ, ਹੈ ਨਾ। ਉਹ ਸੀਗਾ ਸਾਥ ਦੇਣਾ। ਐਵੇਂ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਪਊਗਾ ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਉੱਠ ਕੇ ਈਰਖਾ ਜਲਣ ਤੋਂ ਹੈ। ਹੁਣ ਆਪਾਂ ਕਹਿ ਤਾਂ ਦਿੰਦੇ ਹਾਂ ਅਸੀਂ ਬਾਣੀ ਪੜ੍ਹਦੇ ਹਾਂ, ਪਰ ਈਰਖਾ ਅਸੀਂ ਇੱਕ ਦੂਜੇ ਪ੍ਰਤੀ ਚੱਕੀ ਫਿਰ ਜਾਓ, ਉਹ ਇਹਦਾ ਅੱਗੇ ਵੱਧ ਗਿਆ ਜੀ, ਉਹ ਤਾਂ ਐਵੇਂ ਵੱਧ ਗਿਆ ਜੀ, ਹੈ ਨਾ, ਜਲਨ ਕਰੀ ਜਾਈਏ। ਇੱਕ ਤਾਂ ਆਪਣੇ ਆਪ ਨੂੰ ਦੁੱਖ ਦੇ ਰਹੇ ਹਾਂ ਆਪਾਂ, ਹੈ ਨਾ, ਤੇ ਯਾਰ ਕੌਮ ਦਾ ਵੀ ਨੁਕਸਾਨ ਕਰ ਰਹੇ ਹਾਂ। ਤੇ ਇਹਨਾਂ ਚੀਜ਼ਾਂ ਤੋਂ ਸਾਨੂੰ ਸੋਚਣਾ ਵਿਚਾਰਨਾ ਪਊਗਾ ਬਾਈ ਜੀ।
ਬਿਲਕੁਲ। ਸੋ ਆਗਾਜ਼ ਜਿਹੜਾ ਹੈਗਾ ਅੱਜ ਹੋਇਆ ਇਸ ਥਾਂ ਦੇ ਉੱਤੋਂ, ਤੇ ਇਹ ਲੜਾਈ ਜਿਹੜੀ ਹੈਗੀ ਆ ਉਹ ਅੱਗੇ ਜਾਊਗੀ ਹੋਰ। ਤੇ ਜੇਕਰ ਪ੍ਰਸ਼ਾਸਨ ਨੇ ਦਿੱਤੇ ਸਮੇਂ ਦੇ ਵਿੱਚ ਹੱਲ ਨਾ ਕੀਤਾ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਦਾ, ਜੋ ਇੱਥੇ ਆਪਣੀਆਂ ਸਮੱਸਿਆਵਾਂ ਲੈ ਕੇ ਆਏ ਸੀ, ਜੋ ਠੱਗੇ ਗਏ ਮਹਿਸੂਸ ਕਰਦੇ ਆਪਣੇ ਆਪ ਨੂੰ, ਸਾਡੇ ਨਾਲ ਠੱਗੀਆਂ ਹੋਈਆਂ, ਤੇ ਉਹਨਾਂ ਨੇ ਆਪਣੀਆਂ ਜੋ ਦਰਖਾਸਤਾਂ ਉਹ ਸਰਕਾਰ ਤੱਕ ਦਿੱਤੀਆਂ, ਜੇਕਰ ਉਹਨਾਂ ਦਾ ਹੱਲ ਨਹੀਂ ਨਿਕਲਦਾ ਤਾਂ ਫਿਰ ਅੱਗੇ ਵੀ ਆਉਣਾ ਪਊਗਾ, ਪ੍ਰੋਟੈਸਟ ਹੋਰ ਤੇਜ਼ ਹੋਊਗਾ, ਸੜਕਾਂ ਤੇ ਵੀ ਆਵਾਂਗੇ। ਪਰ ਜੇ ਅੱਗਿਓਂ ਲਾਠੀਆਂ ਵੀ ਖਾਣੀਆਂ ਪਈਆਂ, ਉਹ ਵੀ ਝੱਲਾਂਗੇ। ਤੇ ਅਜਿਹਾ ਸੰਘਰਸ਼ ਲੈ ਕੇ ਇਹ ਨੌਜਵਾਨ ਜਿਹੜੇ ਹੈਗੇ ਆ ਉਹ ਚੱਲ ਰਿਹਾ, ਇਹਨਾਂ ਲੋਕਾਂ ਦਾ ਸਾਥ ਦੇ ਰਹੇ ਆ। ਪਰ ਇਸ ਸੰਘਰਸ਼ ਨੂੰ ਕਿਸ ਤਰ੍ਹਾਂ ਦਾ ਰੂਪ ਜਿਹੜਾ ਹੈਗਾ ਅੱਗੇ ਮਿਲੇਗਾ ਜਾਂ ਸਰਕਾਰ ਇਹਨੂੰ ਕਿਸ ਤਰ੍ਹਾਂ ਦੇਖਦੀ ਹੈ, ਇਸ ਦੇ ਬਾਬਤ ਕੋਈ ਵਿਧਾਨ ਸਭਾ ਦੇ ਵਿੱਚ ਵੀ ਕੋਈ ਮਤਾ ਲੈ ਕੇ ਆਇਆ ਜਾਵੇਗਾ ਜਾਂ ਫਿਰ ਕੋਈ ਕਾਨੂੰਨ ਸਖਤ ਬਣੇਗਾ ਜਾਂ ਫਿਰ ਇਹ ਮਸਲੇ ਇਸ ਤਰ੍ਹਾਂ ਹੀ ਲਟਕਦੇ ਰਹਿਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.